ਬੀਤੇ ਦੋ ਦਿਨ ਪਹਿਲਾਂ ਮਾਤਾ ਨੈਣਾ ਦੇਵੀ ਤੋਂ ਆਉਂਦੇ ਹੋਏ ਰਾੜਾ ਸਾਹਿਬ ਦੇ ਨਜ਼ਦੀਕ ਝਾਮਟ ਪਿੰਡ ਵਿਖੇ ਇੱਕ ਹਾਦਸਾ ਹੋ ਜਾਂਦਾ ਹੈ, ਜਿਸ ਵਿੱਚ ਪਿੰਡ ਮਾਣਕਵਾਲ ਦੇ ਦਰਜਨ ਦੇ ਕਰੀਬ ਲੋਕਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਲੋਕ ਛੋਟੇ ਹਾਥੀ ਦੇ ਵਿੱਚ ਸਵਾਰ ਸਨ ਤੇ ਤਕਰੀਬਨ ਅਠਾਈ ਤੋਂ ਤੀਹ ਜਣਿਆਂ ਦੀ ਗਿਣਤੀ ਵਿੱਚ ਇਹ ਛੋਟੇ ਹਾਥੀ ਦੇ ਵਿੱਚ ਬੈਠੇ ਹੋਏ ਸਨ ਤੇ ਮਾਤਾ ਦੇ ਦਰਬਾਰ ਤੋਂ ਵਾਪਸ ਆਉਂਦੇ ਹੋਏ ਇਹਨਾਂ ਦਾ ਅਚਾਨਕ ਛੋਟੇ ਹਾਥੀ ਦਾ ਸੰਤੁਲਨ ਖੋ ਬੈਠਦਾ, ਜਿਸ ਕਰਕੇ ਇਹ ਇਹਨਾਂ ਦੀ ਗੱਡੀ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ ਤੇ ਰਾਤ ਨੂੰ ਤਕਰੀਬਨ ਸਾਢੇ ਅੱਠ ਵਜੇ ਇਹ ਚੀਕ ਚਿਹਾੜਾ ਪੈ ਜਾਂਦਾ ਹੈ। ਜਦੋਂ ਇਸ ਹਾਦਸੇ ਦਾ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਨਹਿਰ ਦੇ ਕੋਲ ਇਕੱਠੇ ਹੋ ਜਾਂਦੇ ਨੇ ਤੇ ਡੁੱਬੇ ਹੋਏ ਵਿਅਕਤੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਪਰ ਪਿੰਡ ਮਾਣਕਵਾਲ ਦੇ ਇਹ ਸਾਰੇ ਜੋ ਮ੍ਰਿਤਕ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਅੱਜ ਤਕਰੀਬਨ ਅੱਠ ਲੋਕਾਂ ਦਾ ਸੰਸਕਾਰ ਕੀਤਾ ਗਿਆ ਅਤੇ ਹਰ ਇੱਕ ਪਿੰਡ ਵਾਸੀ ਦੀ ਅੱਖ ਨਮ ਸੀ, ਕਿਉਂਕਿ ਇਸ ਚਿਖਾ ਵਿੱਚ ਇੱਕ ਅਜਿਹੀ ਵੀ ਚਿਖਾ ਬਲ ਰਹੀ ਸੀ ਜਿਸ ਵਿੱਚ ਮਾਂ, ਧੀ ਅਤੇ ਉਸ ਦਾ ਸੱਤ ਸਾਲਾ ਬੱਚਾ ਵੀ ਇੱਕੋ ਚਿਖਾ ਦੇ ਵਿੱਚ ਬਲਦਾ ਹੋਇਆ ਲੋਕਾਂ ਨੇ ਵੇਖਿਆ ਅਤੇ ਲੋਕ ਆਪਣੇ ਹੰਝੂ ਨਾ ਰੋਕ ਸਕੇ। ਸ਼ਾਇਦ ਇਸ ਤੋਂ ਬਦਨਸੀਬੀ ਵਾਲੀ ਗੱਲ ਹੋ ਵੀ ਨਹੀਂ ਸਕਦੀ, ਕਿਉਂਕਿ ਇੱਕੋ ਪਿੰਡ ਦੇ ਵਿੱਚ ਇੰਨੇ ਲੋਕਾਂ ਦਾ ਹਾਦਸੇ ਦੇ ਵਿੱਚ ਮਾਰੇ ਜਾਣਾ ਕਿਸੇ ਹੈਰਾਨੀ ਵਾਲੀ ਗੱਲ ਤੋਂ ਘੱਟ ਨਹੀਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਜ ਲੋਕ ਇਹਨਾਂ ਲੋਕਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਮਾਸੂਮ ਬੱਚਾ ਜਿਸ ਨੂੰ ਕਿ ਹੁਣ ਅਗਨ ਭੇਟ ਕੀਤਾ ਜਾਣਾ, ਜਿਸ ਦਾ ਸੰਸਕਾਰ ਕੀਤਾ ਜਾਣਾ ਆਪਣੀ ਮਾਂ ਦੇ ਨਾਲ, ਆਪਣੀ ਤਿੰਨ ਸਾਲਾ ਛੋਟੀ ਭੈਣ ਦੇ ਨਾਲ। ਇਹ ਵੇਖ ਕੇ ਹਰ ਇੱਕ ਦੀਆਂ ਭੁੱਬਾਂ ਨਿਕਲਦੀਆਂ ਪਈਆਂ ਸੀ। ਦੱਸ ਦਈਏ ਕਿ ਹਾਦਸਾ ਇੰਨਾ ਭਿਆਨਕ ਸੀ, ਸ਼ਾਇਦ ਹੀ ਕਿਸੇ ਨੇ ਇੰਨੀ ਦਰਦਨਾਕ ਮੌਤ, ਉਹ ਵੀ ਇਕੱਲੇ ਇੱਕੋ ਪਿੰਡ ਦੇ ਲੋਕਾਂ ਦੀ ਐਸੀ ਮੌਤ ਕਦੇ ਨਹੀਂ ਵੇਖੀ ਹੋਣੀ। ਵੇਖੋ ਤਸਵੀਰਾਂ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਦੂਜੇ ਰੋੜੇ ਪਾ ਦੇ ਜੀ।
ਬਣਾ ਲਈ।
ਨਾਲ ਭੇਜਣਾ ਬਾਹਰ
ਜਾਊਗੀ।
ਪਰੇ ਕਰ ਦੋ, ਪਰੇ ਕਿਸੇ ਦੇ ਹੋਰ ਕੰਮ ਆ।
ਉਹ ਪਿੱਛੇ ਜਾਂਦੇ ਬਾਪੂ ਦੀਆਂ ਕੋਲੇ। ਥੋੜਾ ਜਿਹਾ ਇਕੱਠ ਤੇ ਪਾ ਦੇਣਾ।
ਬਾਅਦ ਇਧਰੋਂ ਬਾਅਦ ਚ ਬਣਾ ਲਾਂਗੇ। ਫਿਰ ਤਾਂ ਤੂੰ ਫੇਸਬੁੱਕ ਤੇ ਭੇਜਣਾ ਪਊਗਾ ਫਿਰ। ਦੂਜੇ ਰੋਟ ਬਣਾ ਲਾ।
ਹੈ ਬਣੀ ਹੋਈ ਆ ਉਵੇਂ ਵੀ, ਇਹ ਸੇਫ ਹੋ ਜਾਂਦੀ ਹੁੰਦੀ ਆ ਵਿੱਚ ਇਹਦੇ। ਇਹ ਕਿਹੜਾ ਕਿਤੇ ਜਾਣ ਲੱਗੀ ਹੈਗੀ।
ਸੇਵ ਕਰਕੇ ਫਿਰ ਵੀ ਭੇਜੀ ਨਹੀਂ ਸਾਰੀ।
ਕੋਈ ਨੀ। ਟੈਂਪੂ ਟੂੰਪੂ ਚ ਨਾ ਜਾਵੇ ਵੀਰੇ,
ਹਾਂ ਹਾਂ
ਇਕੱਠੇ ਯਾਤਰੀਆਂ ਨਾਲ ਨਾ ਕਿਸੇ ਪਾਸੇ ਜਾਵੇ, ਬੰਦਾ ਇਕੱਲਾ ਹੀ ਬੰਦਾ ਵਗ ਜਾਵੇ ਲੈ ਕੇ ਮੋਟਰਸਾਈਕਲ ਕਾਰ ਚ।
ਹਾਂ।
ਸਾਲਾ ਗਰਾਓ ਆ ਗਿਆ ਪਿੰਡ ਤੇ ਭੈਣ।
ਬਸ ਬਸ
ਇਸ ਤੋਂ ਬਾਅਦ ਗਰਾਓ ਨਹੀਂ ਹੁੰਦਾ ਵੀਰੇ। ਤੂੰ ਨਾਲੇ ਭੈਣ ਚੋ ਕੋਈ ਨਾ ਪਿੰਡ ਦੇ ਕੋਲੇ ਆ ਗਈ ਸੀ।
ਫੜਾ ਦੇ ਬੱਚੇ ਬਸ ਆ ਲੱਗੀ ਸੀ ਸੋਹਣਿਆ, ਉਹ ਵੀ ਵਿਚਾਰੇ ਕੀ ਕਰਨ। ਉਹ ਮੁੰਡੇ ਦੇ ਮੂੰਹ ਦੀ ਵੀਡੀਓ ਬਣਾ ਕੇ, ਬੱਚੇ ਦੇ ਵੀਡੀਓ ਬਣਾ ਕੇ ਲੈ ਕੇ ਆਈ ਲੈ ਜਾ।
ਕਿੱਥੇ?
ਆਹ ਬੱਚੇ ਦਾ ਮੂੰਹ ਨੰਗਾ ਕੀਤਾ ਹੋਇਆ ਮਾੜਾ ਜਿਹਾ।
ਲੈ ਜਾ ਸਾਨੂੰ ਹੋਏ।
ਲੈ
ਤੂੰ ਹੀ ਲੈ ਜਾ ਯਾਰ, ਮੈਂ ਤੂੰ ਹੀ ਲੈ ਜਾ।
ਰਹਿਣ ਦੇ। ਓਏ ਮੂੰਹ ਨੰਗਾ ਕੀਤਾ ਹੋਇਆ ਬਾਈ ਨੇ, ਤੈਨੂੰ ਕੋਈ ਤਾਂ ਹੀ ਬਣ ਕੀਤਾ ਹੋਇਆ ਉਹ ਉਹਦੇ।
ਤੂੰ ਹੀ ਲੈ ਜਾ ਫਿਰ, ਮੈਨੂੰ ਕਿਉਂ ਡਰੀ ਜਾਂਦਾ?
ਦਾਊ ਦੀ ਕੀ ਲੱਗਦੀ ਸੀ ਜਿਹੜਾ ਦਾਊ ਆ?
ਉਹਦੇ ਕਿੰਨੇ ਲੈ ਜਾਂਦਾ, ਉਹਦੇ ਕਿੰਨੇ ਦਾ ਬੰਦ। ਲੈ ਜਾ ਲੈ ਜਾ।